ਵੀ ਯਾਰ ਗਲਤੀ ਉਹ ਮਲੰਗ ਬੰਦਾ ਕਰੇ ਬਾਹਰ ਬੈਠਾ ਤੇ ਉਹਦੀ ਮਾਫੀ ਮਾਂ ਪਿਓ ਨੂੰ ਮੰਗਣੀ ਪਵੇ ਯਾਰ, ਉਹ ਵੀ ਸਾਰਿਆਂ ਦੇ ਸਾਹਮਣੇ। ਇਹ ਕੋਈ ਚੰਗੀ ਗੱਲ ਤਾਂ ਮੈਨੂੰ ਲੱਗੀ ਨਹੀਂ। ਜੇ ਸਜ਼ਾ ਦੇਣੀ ਹੈ ਤਾਂ ਉਸ ਬੰਦੇ ਨੂੰ ਦਿਓ ਜਿਹੜਾ ਬੰਦਾ ਖੁਦ ਆਪਦੀ ਜ਼ੁਬਾਨ ਦੇ ਵਿੱਚੋਂ ਗੰਦ ਮੰਦ ਬੋਲ ਰਿਹਾ ਹੈ। ਹਾਂ, ਜੇ ਇਹਨਾਂ ਮਾਂ ਪਿਓ ਦੀ ਸਹਿ ਹੋਵੇ ਜਾਂ ਇਹਨਾਂ ਨੇ ਇਹਨੂੰ ਥਾਪੜਾ ਦਿੱਤਾ ਹੋਵੇ, ਕਿਹਾ ਹੋਵੇ ਵੀ ਐਵੇਂ ਬੋਲ, ਫੇਰ ਠੀਕ ਹੈ, ਇਹ ਗੁਨਾਹਗਾਰ ਨੇ। ਪਰ ਜੇ ਇਹਨਾਂ ਨੇ ਕੁਝ ਕੀਤਾ ਹੀ ਨਹੀਂ, ਇਹ ਪਹਿਲਾਂ ਹੀ ਉਸ ਆਪਣੀ ਔਲਾਦ ਤੋਂ ਦੁਖੀ ਨੇ, ਪਹਿਲਾਂ ਹੀ ਆਪਣੇ ਘਰ ਦੇ ਹਾਲਾਤ ਦੱਸ ਰਹੇ ਨੇ। ਉਹ ਮੁੰਡੇ ਪ੍ਰੇਮ ਢਿੱਲੋਂ ਹੋਰੀਂ ਜਾਂਦੇ, ਉਹ ਦੱਸ ਰਿਹਾ ਉਹਨੂੰ ਇਹਦਾ ਪਿਓ ਕਿ 2-2.5 ਲੱਖ ਰੁਪਇਆ 5-6 ਸਾਲਾਂ ਦੇ ਵਿੱਚ ਸਾਨੂੰ ਭੇਜਿਆ ਤੇ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਮੈਂ ਬਿਮਾਰ ਆ। ਇਹ ਤਾਂ ਯਾਰ ਪਹਿਲਾਂ ਹੀ ਬਹੁਤ ਦੁਖੀ ਸੀ ਤੇ ਅੱਜ ਇਹ ਤੋਂ ਮਾਫੀ ਮੰਗਾ ਕੇ ਮੈਨੂੰ ਤਾਂ ਲੱਗਦਾ ਨਹੀਂ ਕਿ ਯਾਰ ਕੋਈ ਚੰਗੀ ਗੱਲ ਕੀਤੀ ਹੈ। ਪਿਓ ਤੋਂ ਮਾਫੀ ਮੰਗਾ ਕੇ ਕੀ ਉਹ ਬਖਸ਼ਿਆ ਜਾਊਗਾ? ਕੀ ਜਿਹੜਾ ਉਹਨੇ ਗੁਨਾਹ ਕੀਤਾ ਉਹ ਮਾਫ ਕਰ ਦੋਗੇ? ਮੈਂ ਸਿੱਖ ਕੌਮ ਨੂੰ ਪੁੱਛਣਾ ਚਾਹਣਾ, ਜਾਂ ਜਿਹੜੇ ਬੰਦਿਆਂ ਨੇ ਮਾਫੀ ਮੰਗਵਾਈ ਹੈ, ਮੈਂ ਉਹਨਾਂ ਨੂੰ, ਸਤਿਕਾਰਯੋਗ ਮੇਰੇ ਭਰਾਵਾਂ ਨੂੰ ਪੁੱਛਣਾ ਚਾਹਣਾ ਕਿ ਮਾਂ ਪਿਓ ਨੇ ਮਾਫੀ ਮੰਗ ਲਈ ਹੈ, ਕੀ ਹੁਣ ਮੰਨੇ ਨੂੰ ਮਾਫ ਕਰ ਦਿੱਤਾ ਜਾਊਗਾ? ਇਹ ਕੁਐਸਚਨ ਹੈ ਯਾਰ। ਜੇ ਕੌਮ ਸਾਡੀ ਐਦਾਂ ਕਰਨ ਲੱਗ ਗਈ ਕਿ ਆਪਾਂ ਕਿਸੇ ਬਜ਼ੁਰਗ ਨੂੰ ਨੀਵਾਂ ਝੁਕਾਈਏ, ਕਿਸੇ ਮਾਂ ਨੂੰ ਨੀਵਾਂ ਝੁਕਾਈਏ ਉਹਦੀ ਔਲਾਦ ਕਰਕੇ, ਤਾਂ ਫਿਰ ਇਹ ਚੰਗੀ ਗੱਲ ਨਹੀਂ। ਜਿਹੜਾ ਗੁਨਾਹ ਮੰਨੇ ਨੇ ਕੀਤਾ, ਉਹਦੀਆਂ ਭਾਵੇਂ ਲੱਤਾਂ ਤੋੜਨ, ਉਹਦੇ ਭਾਵੇਂ ਕੋਈ ਹੱਡ ਟੁੱਟਣ, ਹਨਾ, ਉਹਦੀ ਭਾਵੇਂ ਜੀਭ ਵੱਢੀ ਜਾਵੇ, ਇਹ ਉਸੇ ਨੂੰ ਹੀ ਹੱਕ ਬਣਦਾ ਕਿ ਉਸੇ ਨੂੰ ਹੀ ਇਹ ਸਜ਼ਾ ਦਿੱਤੀ ਜਾਵੇ। ਮਾਂ ਪਿਓ ਨੂੰ ਕਿਉਂ? ਮਾਂ ਪਿਓ ਨੂੰ ਕਿਉਂ ਝੁਕਾਇਆ ਜਾ ਰਿਹਾ? ਸੋ ਇਹ ਗੱਲ ਮੇਰੇ ਭਰਾਵੋ ਦਿਲ ਜੇ ਨੂੰ ਲੱਗੀ, ਮੈਂ ਤਾਂ ਬੋਲਤੀ, ਕਿਉਂਕਿ ਆਪਾਂ ਜਜ਼ਬਾਤੀ ਜੇ ਬੰਦੇ ਆ, ਜਿਹੜੀ ਚੀਜ਼ ਚੁੱਭਦੀ ਹੈ ਤਾਂ ਚੁੱਭਦੀ ਓ ਹੈ ਵੀ ਇਹ ਚੰਗਾ ਨਹੀਂ ਹੋਇਆ। ਸੱਚਮੁੱਚ ਹੀ ਮੈਂ ਵੀ ਯਾਰ Video ਸੁਣ ਕੇ ਨਾ ਭਾਵੁਕ ਹੋ ਰਿਹਾ, ਮੇਰੇ ਵੀ ਅੱਖਾਂ ਦੇ ਵਿੱਚ ਹੰਝੂ ਇੱਕ ਬਸ ਆ ਨਹੀਂ ਰਹੇ ਕਿ ਯਾਰ ਮਾਂ ਪਿਓ ਨੂੰ ਇੱਕ ਨਿਮਣਾ ਪਵੇ ਆਪਣੀ ਔਲਾਦ ਕਰਕੇ। ਤਾਂ ਮੈਂ ਉਸ ਫੁੱਦੂ ਬੰਦੇ ਨੂੰ ਕਹਿਣਾ ਚਾਹਣਾ, ਮੰਨੇ ਨੂੰ ਤੇ ਜਿਹੜੇ ਉਹਦੇ ਆਲੇ ਦੁਆਲੇ ਨੂੰ ਲਈ ਬੈਠੇ ਐ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਉਹ ਫੁੱਦੂ ਬੰਦਿਓ, ਉਹ ਤੁਹਾਡੇ ਮਾਂ ਪਿਓ ਨੂੰ ਉਹ ਦੁਨੀਆ ਅੱਗੇ ਝੁਕਣਾ ਪੈ ਰਿਹਾ ਹੋਵੇ, ਉਹ ਮਾਫੀਆਂ ਮੰਗਦੇ ਫਿਰਦੇ ਹੋਣ ਤੇ ਲਾਹਨਤ ਆ ਉਹ ਤੁਹਾਡੇ ਤੇ, ਲਾਹਨਤ ਹੈ ਇਹੋ ਜਿਹੀ ਕਲਾਕਾਰੀ ਤੇ, ਤੇ ਇਹੋ ਜਿਹੀ ਆਹ ਤੇਰੀ ਬਦਮਾਸ਼ੀ ਤੇ। ਜਿਹੜੇ ਇਹਦੇ ਨਾਲ ਦੇ ਬੰਦੇ ਆ, ਮੈਂ ਉਹਨੂੰ ਕਹਿਣਾ ਵੀ ਇਹਨੂੰ ਦਵਾਈ ਦਵੂਈ ਦਵਾਓ ਭਰਾਵੋ, ਇਹਨੂੰ ਦਵਾਈ ਦਵਾਓ, ਇਹ ਮੋਬਾਈਲਾਂ ਤੇ ਬਹਿ ਕੇ ਬੋਲਣ ਜੋਗਾ ਨਹੀਂ ਹੈ। ਬੜੀਆਂ ਬਦਮਾਸ਼ੀ ਦੀਆਂ ਗੱਲਾਂ ਕਰਦਾ ਇਹ ਪਾਗਲ ਬੰਦਾ। ਜਦੋਂ ਸਾਡੀ ਕੌਮ ਦੇ ਜਥੇਦਾਰ ਨੂੰ ਇਹ ਇੰਨਾ ਕੁਝ ਬੋਲ ਸਕਦਾ ਹੈ, ਕੱਲ ਨੂੰ ਕਿਸੇ ਹੋਰ ਨੂੰ ਵੀ ਬੋਲ ਸਕਦਾ ਹੈ। ਤੇ ਫਿਰ ਬਾਅਦ ਦੇ ਵਿੱਚ ਜਦੋਂ ਸਿੰਘ ਸਾਡੇ ਸੋਧਾ ਲਾ ਦਿੰਦੇ ਆ ਤੇ ਫਿਰ ਸਾਨੂੰ ਅੱਤਵਾਦੀ, ਵੱਖਵਾਦੀ ਦਾ ਟੈਗ ਲਾ ਦਿੱਤਾ ਜਾਂਦਾ। ਤੇ ਹੁਣ ਸਰਕਾਰਾਂ ਸੁੱਤੀਆਂ ਨੇ, ਕਿਸੇ ਨੂੰ ਨਹੀਂ ਪਤਾ ਕਿ ਉਹ ਕਿਹਨੂੰ ਗਲਤ ਬੋਲ ਰਿਹਾ, ਕਿਹਨੂੰ ਕੀ ਕੁਝ ਬੋਲ ਰਿਹਾ, ਸਾਡੀ ਕੌਮ ਦੇ ਜਥੇਦਾਰ ਬਾਰੇ ਕੀ ਕੁਝ ਬੋਲ ਰਿਹਾ। ਕੀ ਸਰਕਾਰਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨੂੰ ਲੱਭ ਨਹੀਂ ਸਕਦੇ, ਕਿ ਉਹਨੂੰ ਰੋਕ ਨਹੀਂ ਸਕਦੇ?
ਇੱਥੇ ਸਾਡੇ ਵਰਗਿਆਂ ਦਾ ਪੇਜ ਠਾਹ ਉਡਾ ਦਿੰਦੇ ਆ। ਜੇ ਅਸੀਂ NSA ਦੇ ਖਿਲਾਫ ਬੋਲੀਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ 'ਚ ਅਸੀਂ ਉਦੋਂ ਲੋਕਾਂ ਨੂੰ ਅਪੀਲਾਂ ਕੀਤੀਆਂ ਤੇ ਦੂਜੇ ਦਿਨ ਪੇਜ ਉਡਾ ਤੇ, ਉਦੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਫੇਰ ਪੇਜ ਉਡਾ ਤੇ, ਤੇ ਸਾਡਾ ਤੀਜੇ ਦਿਨ ਪੇਜ ਉਡਾ ਦਿੰਦੇ ਹੋ। ਉਹ ਜਿਹੜਾ ਉਹ ਬੰਦਾ ਬਕਵਾਸ ਕਰੀ ਜਾਂਦਾ ਹੈ ਡੱਕ ਕੇ ਸ਼ਰਾਬ ਦਾ, ਤੇ ਉਹਦੇ ਬਾਰੇ ਆ ਸਰਕਾਰ ਕਿੱਥੇ ਸੁੱਤੀ ਪਈ ਹੈ? ਹੁਣ ਕਿਉਂ ਨਹੀਂ ਉਹਦੇ ਪੇਜ ਕਿਉਂ ਨਹੀਂ ਉਡਾਏ ਜਾ ਰਹੇ ਬਾਈ? ਇੱਥੋਂ ਪਤਾ ਲੱਗਦਾ ਕਿ ਹੱਕਾਂ ਦੀ ਖਾਤਰ ਬੋਲਣ ਵਾਲਿਆਂ ਨੂੰ ਦੱਬਿਆ ਜਾਂਦਾ ਤੇ ਇੱਥੇ ਭੜਕਾਊ ਭਾਸ਼ਣ ਦੇਣ ਵਾਲਿਆਂ ਨੂੰ ਉਭਾਰਿਆ ਜਾਂਦਾ, ਤਾਂ ਜੋ ਸਾਡਾ ਸਿੰਘ ਕੋਈ ਸੋਧਾ ਲਾ ਦੇ ਤੇ ਫਿਰ ਉੱਤੇ ਦੁਨੀਆ ਹੱਸੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ। ਇਹ ਜਾਣ ਬੁੱਝ ਕੇ ਸਰਕਾਰਾਂ ਵੱਲੋਂ ਕੀਤਾ ਜਾਂਦਾ, ਉਭਾਰਿਆ ਜਾਂਦਾ। ਪਰ ਮੈਂ ਆਪਣੀ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਜ਼ਾ ਦਾ ਹੱਕਦਾਰ ਮਨਪ੍ਰੀਤ ਮੰਨਾ ਹੈ। ਉਹਦੇ ਮਾਂ ਪਿਓ ਨੂੰ ਸਜ਼ਾ ਦੇ ਹੱਕਦਾਰ ਨਾ ਬਣਾਓ, ਉਹਨਾਂ ਤੋਂ ਮਾਫੀਆਂ ਨਾ ਮੰਗਵਾਓ।